ਕਿ ਅਸੀਂ ਕਿੰਨਾ ਗੱਲਾਂ ਨੂੰ ਲੈ ਕੇ, ਕਿਹੜੀ ਸੋਚ ਨੂੰ ਲੈ ਕੇ, ਕਿਹੜੀ ਵਿਚਾਰਧਾਰਾ ਨੂੰ ਲੈ ਕੇ ਚੱਲੇ ਆ। ਜਿੱਥੇ ਪੰਜਾਬ ਨੂੰ ਚਾਰ ਚੁਫੇਰੋਂ ਘੇਰਾ ਪਿਆ ਵਾ, ਸਾਡੀ ਬੋਲੀ ਤੇ ਹਮਲਾ, ਪਾਣੀਆਂ ਤੇ ਹਮਲਾ, ਧਰਤੀ ਤੇ ਹਮਲਾ, ਸਾਡੀ ਜਵਾਨੀ ਤੇ ਹਮਲਾ, ਸਾਡੇ ਇਤਿਹਾਸ ਤੇ ਹਮਲਾ, ਚਾਰ ਚੁਫੇਰੋਂ ਪੰਜਾਬ ਨੂੰ ਘੇਰ ਕੇ ਪੰਜਾਬ ਦੀ, ਸਾਡੀ ਕੌਮ ਦੀ ਹੋਂਦ ਹਸਤੀ ਨੂੰ ਮਿਟਾਉਣ ਲਈ ਜਿਹੜੀਆਂ ਚਾਲਾਂ ਚੱਲੀਆਂ ਜਾ ਰਹੀਆਂ ਨੇ, ਔਰ ਆਪਾਂ ਮੈਨੂੰ ਲੱਗਦਾ ਕਿ ਇਹਦੇ ਵਿੱਚ ਬਰਾਬਰ ਦਾ ਯੋਗਦਾਨ ਪਾ ਰਹੇ ਆ। ਬਹੁਤ ਵੱਡੇ ਵੱਡੇ ਬੁੱਧੀਜੀਵੀਆਂ ਨੇ, ਵੱਡੇ ਵੱਡੇ ਵਿਦਵਾਨਾਂ ਨੇ, ਡਾਕਟਰਾਂ ਨੇ ਇਹ ਸਿੱਧ ਕੀਤਾ ਹੈ, ਖੋਜ ਕੀਤੀ ਹੈ, ਰਿਪੋਰਟ ਪੇਸ਼ ਕੀਤੀ ਹੈ ਕਿ ਪੰਜਾਬੀਆਂ ਦੀ ਤੀਜੀ ਪੀੜ੍ਹੀ ਹੈ ਜਿਹੜੀ, ਉਹ ਬੱਚਾ ਜੰਮਣ ਦੇ ਯੋਗ ਨਹੀਂ ਰਹਿਣੀ। ਉਹਦਾ ਕੀ ਕਾਰਨ ਹੈ? ਉਹਦਾ ਕਾਰਨ ਇੱਕ ਨਹੀਂ, ਉਹਦੇ ਕਾਰਨ ਬਹੁਤ ਜ਼ਿਆਦੇ ਹੈ। ਤੁਸੀਂ ਅਚਾਰ ਪਾਉਂਦੇ ਹੋ ਪਿੰਡ ਵਾਲਿਓ? ਮੱਕੀ ਦਾ ਅਚਾਰ ਪਾਉਂਦੇ ਹੋ? ਮੱਕੀ ਦਾ ਅਚਾਰ ਤੁਹਾਨੂੰ ਪਤਾ ਚੰਗਾ ਕਿ ਮਾੜਾ? ਫੇਰ ਕਿਉਂ ਪਾਉਂਦੇ ਹੋ? ਭੇਡ ਚਾਲ ਤਾਂ ਹੁੰਦਾ ਕਹਿੰਦਾ ਮਰ ਰਹੇ ਆ। ਇਹ ਵੱਢਣ ਤੋਂ ਟਲਦੇ ਹੋ ਨਾ, ਰੌਲਾ ਤਾਂ ਇਹ ਆ, ਰੋਜ਼ ਲਿਆਉਣੇ ਪੈਣਗੇ, ਲਾਉਣੇ ਪੈਣਗੇ, ਵੱਢ ਕੇ ਲਿਆਉਣੇ ਪੈਣਗੇ। ਲੋੜ ਨਹੀਂ, ਉਹ ਪਸ਼ੂ ਨਵੇਂ ਦੁੱਧ ਹੁਣ ਵੜ ਗਏ।
ਹਾਂ ਹਾਂ।
ਉੱਲੀ ਆ ਗਈ ਦੁੱਧ ਤੇ ਜੰਮ ਗਈ, ਉਹ ਤੁਹਾਡੇ ਅੰਦਰ ਗਈ, ਤੁਹਾਨੂੰ ਕੈਂਸਰ ਹੋਣਾ ਹੈ। ਬੱਚਾ ਪੈਦਾ ਕਰਦੇ ਪੰਜਾਹ ਪਰਸੈਂਟ ਹਾਰਮੋਨ ਘਟ ਗਏ ਪੰਜਾਬੀਆਂ 'ਚ ਆ ਜ਼ਹਿਰਾਂ ਖਾ ਕੇ, ਟੀਕੇ। ਮੂੰਗੀ ਬੀਜਦਾ ਮੇਰਾ ਏਰੀਆ, ਤੁਹਾਡੇ ਇੱਧਰ ਘੱਟ ਬੀਜਦੇ ਆ। ਬੀਜਣ ਸਾਰ ਸਪਰੇਅ ਮਾਰ ਦਿੰਦੇ ਆ ਧਰਤੀ ਤੇ ਜ਼ਹਿਰ ਵੀ ਕੱਖ ਨਾ ਉੱਠਣ। ਜਿਹਦੇ ਉੱਗਰੇ ਚਾਰ ਪੰਜ ਸਪਰੇਆਂ ਫੇਰ ਕਰ ਦਿੰਦੇ ਆ। ਜਿਹਦੇ ਵੱਢਣੀ ਆ ਉਹਦੇ ਛੇਤੀ ਮਚਾ ਲੈਂਦੇ ਆ, ਰੰਗ ਸੁਣ ਸੜ ਕੇ ਝੋਨਾ ਲੇਟ ਹੁੰਦਾ। ਇਹ ਮੂੰਗੀਆਂ ਸੋਡੀਆਂ ਸੋਡੇ ਚੁੱਲ੍ਹਿਆਂ ਤੇ ਆ ਕੇ ਰਿੱਝਦੀਆਂ ਬਾਈ। ਫਿਰ ਆਪਾਂ ਕਹਿਣਾ ਸਾਲ ਦਾ ਜਵਾਕ ਆ, ਕੈਂਸਰ ਹੋ ਗਿਆ, ਸ਼ੂਗਰ ਹੋ ਗਿਆ। ਉਹ ਸਾਲ ਸਾਲ ਦੋ ਦੋ ਸੌ ਸਾਲ ਦੇ ਜਵਾਕ, ਉਹ ਡੀਐਮਸੀ ਭਰਿਆ ਪਿਆ ਬਾਈ ਜਵਾਕਾਂ ਨਾਲ। ਇਹ ਜ਼ਹਿਰਾਂ ਖਾਓਗੇ ਤੇ ਹਾਲਾਤ ਇਹੀ ਬਣਨੇ ਆ। ਮੈਨੂੰ ਇਹ ਦੱਸੋ ਵੀ ਕਿਹਨੇ ਸੋਚਿਆ ਸੀਗਾ ਵੀ ਪੰਜਾਬ ਦੀ ਧਰਤੀ ਦੇ ਉੱਤੇ ਟੀਕੇ ਨਾਲ ਜਵਾਕ ਲਾਓਗੇ? ਬਠਿੰਡੇ ਸੱਤ ਸੈਂਟਰ ਆ, ਮਾਨਸਾ ਚਾਰ ਸੈਂਟਰ ਆ, ਆਈਵੀਐਫ ਸੈਂਟਰ, ਜਿੱਥੇ ਟੀਕੇ ਨਾਲ ਜਵਾਕ ਲੈਂਦੇ ਆ। ਐਨੀ ਜਰਖੇਜ਼ ਧਰਤੀ, ਐਨੀ ਤਾਕਤਵਰ ਧਰਤੀ, ਐਡੇ ਐਡੇ ਯੋਧੇ ਜਰਵਾਣੇ ਪੈਦਾ ਕਰਨ ਵਾਲੀ ਧਰਤੀ, ਜਿੱਥੇ ਕਹਾਵਤ ਬਣੀ ਬੰਦਾ ਵੱਢ ਕੇ ਦੱਬ ਦਿਓ ਹਰਾ ਹੋ ਜਾਂਦਾ ਹੈ, ਉਹ ਧਰਤੀ ਦੇ ਉੱਤੇ ਟੀਕੇ ਨਾਲ ਜਵਾਕ ਲਾਓਗੇ, ਕਿਹਨੇ ਸੋਚਿਆ ਸੀ?
ਜੇ ਸਾਡੀ ਤਾਕਤ ਘਟ ਰਹੀ ਆ ਤਾਂ ਹੀ ਲੈ ਰਹੇ ਆ, ਤੇ ਦਿਨੋਂ ਦਿਨ ਘਟਦੀ ਜਾਂਦੀ ਹੈ। ਉਹਨਾਂ ਸੈਂਟਰਾਂ ਦੇ ਵਿੱਚ ਯੂਪੀ ਬਿਹਾਰ ਦੇ ਬੰਗਾਂ ਦਾ ਸਪਰਮ ਆ ਗਿਆ, ਉੱਥੇ ਡੀਐਨਏ ਬਦਲਿਆ ਗਿਆ ਤੁਹਾਡਾ। ਇੱਕ ਤਰੀਕੇ ਦੇ ਨਾਲ ਤੁਹਾਨੂੰ ਇਧਰੋਂ ਜ਼ਹਿਰਾਂ ਤੇ ਲਾ ਕੇ, ਤੁਹਾਨੂੰ ਨਸ਼ਿਆਂ ਤੇ ਲਾ ਕੇ, ਟੀਕਿਆਂ ਤੇ ਲਾ ਕੇ, ਗੋਲੀਆਂ ਤੇ ਲਾ ਕੇ, ਸਿਗਨੇਚਰਾਂ ਤੇ ਲਾ ਕੇ ਤੁਹਾਡੀ ਜਵਾਨੀ ਨੂੰ ਨਪੁੰਸਕ ਕੀਤਾ ਜਾ ਰਿਹਾ, ਨਮਰਦ ਕੀਤਾ।